27 ਮਈ 2018 ਨੂੰ ਡੇਰਾਬੱਸੀ ਦੇ ਬਰਵਾਲਾ ਰੋਡ ਦੇ ਉੱਤੇ ਪੁਲਿਸ ਨੂੰ ਇੱਕ ਕਾਰ ਮਿਲਦੀ ਹੈ, ਜਿਹਦੇ ਵਿੱਚ ਇੱਕ 22 ਸਾਲਾ ਨੌਜਵਾਨ ਨਵਜੋਤ ਸਿੰਘ ਵਿਰਕ ਉਰਫ Isapuria Virk ਵੀ ਜਿਹਨੂੰ ਕਹਿੰਦੇ ਆ, ਉਹਦੀ ਡੈੱਡ ਬੋਡੀ ਮਿਲਦੀ ਹੈ। ਨਵਜੋਤ ਸਿੰਘ ਆਪਣੇ ਘਰੋਂ ਮਿਊਜ਼ਿਕ ਦੀ ਕਲਾਸ ਲਾਉਣ ਵਾਸਤੇ ਗਿਆ ਸੀਗਾ, ਪਰ ਜਦੋਂ ਇਹ ਦੇਰ ਰਾਤ ਤੱਕ ਘਰ ਨਹੀਂ ਪਹੁੰਚਦਾ, ਇਹਦਾ ਮੋਬਾਈਲ ਫੋਨ ਜਿਹੜਾ ਉਹ ਨਹੀਂ ਮਿਲਦਾ, ਤਾਂ ਇਹਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਪੁਲਿਸ ਨੂੰ ਇਨਫੋਰਮ ਕਰਦੇ ਆ ਔਰ ਬਾਅਦ ਚੋਂ ਜਦੋਂ ਜਿਹੜੇ ਰਸਤੇ ਤੋਂ ਇਹ ਆਂਦਾ ਜਾਂਦਾ ਸੀ ਉੱਥੇ ਦੇਖਿਆ ਜਾਂਦਾ ਤਾਂ ਇੱਕ ਖਾਲੀ ਫੈਕਟਰੀ ਦੇ ਕੋਲ, ਇੱਕ ਪਲਾਟ ਦੇ ਕੋਲ ਇਹਦੀ ਗੱਡੀ ਜਿਹੜੀ ਹੈ ਉਹ ਮਿਲਦੀ ਹੈ ਔਰ ਇਹਦੀ ਡੈੱਡ ਬਾਡੀ ਬਰਾਮਦ ਹੁੰਦੀ ਹੈ। ਅੱਜ 6 ਸਾਲ ਬਾਅਦ ਇਸ ਕੇਸ ਦੇ ਵਿੱਚ ਜਿਹੜੇ ਇਹਦੇ ਦੋਸ਼ੀ ਸੀ, ਜਿਨ੍ਹਾਂ ਨੇ ਨਵਜੋਤ ਵਿਰਕ ਦਾ ਕਤਲ ਕੀਤਾ ਸੀ, ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਦਰਅਸਲ ਅਭਿਸ਼ੇਕ ਉਰਫ ਰਜਤ ਰਾਣਾ ਨਾਮ ਦਾ ਇੱਕ ਗੈਂਗਸਟਰ, ਜਿਹੜਾ ਸ਼ਾਰਪ ਸ਼ੂਟਰ ਕਹਿ ਲਈਏ, ਇਹਨੂੰ ਯੂਪੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ। ਜਦੋਂ ਯੂਪੀ ਪੁਲਿਸ ਨੇ ਇਹਨੂੰ ਇੰਟਰੋਗੇਟ ਕੀਤਾ, ਇਹਦੇ ਕੋਲੋਂ ਪੁੱਛਗਿੱਛ ਕੀਤੀ ਗਈ ਵੀ ਤੂੰ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਤਾਂ ਇਹਨੇ ਦੱਸਿਆ ਕਿ ਮੈਂ ਡੇਰਾ ਬੱਸੀ ਦੇ ਵਿੱਚ ਵੀ ਗੋਲੀ ਚਲਾਈ ਸੀ। ਇਹਨੇ ਇਹ ਨਹੀਂ ਦੱਸਿਆ ਕਿ ਉੱਥੇ ਇਹਦੇ ਕੋਲੋਂ ਮਰਡਰ ਹੋ ਗਿਆ ਸੀਗਾ। ਇਹਨੇ ਇੰਨਾ ਦੱਸਿਆ ਕਿ ਪੰਜਾਬ 'ਚ ਡੇਰਾ ਬੱਸੀ ਏਰੀਆ ਦੇ ਵਿੱਚ ਵੀ ਮੈਂ ਕਾਫੀ ਸਰਗਰਮ ਰਿਹਾ, ਉੱਥੇ ਵੀ ਮੈਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਕਰਦਾ ਰਿਹਾ, ਉੱਥੇ ਵੀ ਮੈਂ ਕੁਝ ਜਿਹੜੇ ਆ ਕਾਂਡ ਕੀਤੇ ਸੀਗੇ। ਜਦੋਂ ਯੂਪੀ ਪੁਲਿਸ ਨੇ ਇਹ ਸਾਰੀ ਇਨਪੁਟ Punjab Police ਨਾਲ ਸ਼ੇਅਰ ਕੀਤੀ ਕਿ ਇਸ ਤਰ੍ਹਾਂ ਅਭਿਸ਼ੇਕ ਉਰਫ ਰਜਤ ਰਾਣਾ ਨਾਂ ਦਾ ਇੱਕ ਜਿਹੜਾ ਅਪਰਾਧੀ ਅਸੀਂ ਫੜਿਆ, ਉਹ ਦੱਸਦਾ ਕਿ ਉਹਨੇ ਡੇਰਾ ਬੱਸੀ ਦੇ ਵਿੱਚ ਕੁਝ ਵਾਰਦਾਤਾਂ ਕੀਤੀਆਂ, ਤਾਂ ਪਤਾ ਲੱਗਦਾ ਕਿ ਇਹਨੂੰ ਜਦੋਂ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲੈ ਕੇ ਆਉਂਦੇ ਆ ਤਾਂ ਫਿਰ ਇਹ ਮੰਨਦਾ ਕਿ 27 ਮਈ 2018 ਨੂੰ ਜਿਹੜਾ 22 ਸਾਲਾ ਨਵਜੋਤ ਵਿਰਕ, ਜਿਹੜਾ ਕਿ ਇੱਕ ਉੱਭਰਦਾ ਹੋਇਆ ਗਾਇਕ ਸੀ, ਉਹਦਾ ਕਤਲ ਇਹਨੇ ਹੀ ਕੀਤਾ ਸੀ। ਇਹਨੂੰ ਪੁੱਛਿਆ ਜਾਂਦਾ, ਤੂੰ ਇਹ ਕਤਲ ਕੀਤਾ ਕਿਉਂ, ਤੇਰੀ ਕੋਈ ਦੁਸ਼ਮਣੀ ਸੀ ਨਵਜੋਤ ਦੇ ਨਾਲ? ਤਾਂ ਇਹ ਦੱਸਦਾ, ਨਹੀਂ, ਅਸੀਂ ਤਾਂ ਕੇਵਲ ਉਹਦੀ ਗੱਡੀ ਸਨੈਚ ਕਰਨੀ ਸੀਗੀ, ਪਰ ਅੱਗੋਂ ਜਿਹੜਾ ਉਹਨੇ ਬਰਾਬਰ ਦਾ ਵਿਰੋਧ ਕੀਤਾ ਤਾਂ ਅਸੀਂ ਗੁੱਸੇ ਵਿੱਚ ਆ ਕੇ ਗੋਲੀਆਂ ਚਲਾ ਦਿੱਤੀਆਂ। ਹੁਣ ਅਸੀਂ ਤੋਂ ਭਾਵ ਇਹ ਦੋ ਜਣੇ ਸੀ, ਇਹਦੇ ਨਾਲ ਇੱਕ ਹੋਰ ਸ਼ਖਸ ਸੀਗਾ ਸੌਰਵ, ਜਿਹਦੀ ਇਹਨੇ ਦੱਸਿਆ ਕਿ ਪਿਛਲੇ ਸਾਲ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ। ਫੇਰ ਇਹਨੂੰ ਪੁੱਛਿਆ ਗਿਆ ਕਿ ਤੁਸੀਂ ਗੱਡੀ ਲੁੱਟੀ ਕਿਉਂ ਨਹੀਂ, ਤੁਸੀਂ ਸਨੈਚ ਜਦੋਂ ਅਗਰ ਉਹਨੂੰ ਰੋਕ ਲਿਆ ਸੀ, ਮਾਰ ਦਿੱਤਾ ਸੀ, ਤਾਂ ਤੁਸੀਂ ਗੱਡੀ ਲੈ ਕੇ ਭੱਜੇ ਕਿਉਂ ਨਹੀਂ? ਇਹ ਕਹਿੰਦਾ ਅਸੀਂ ਡਰ ਗਏ ਕਿਉਂਕਿ ਇਹ ਜਿਹੜਾ ਨਵਜੋਤ ਸੀ ਇਹਦੀ ਮੌਤ ਹੋ ਚੁੱਕੀ ਸੀਗੀ, ਜੇ ਅਸੀਂ ਗੱਡੀ ਲੈ ਕੇ ਭੱਜਦੇ ਤਾਂ ਅਸੀਂ ਜਿਹੜਾ ਫੜੇ ਜਾਂਦੇ। ਪਰ ਆਖਰ 6 ਸਾਲ ਬਾਅਦ ਇਹ ਰਜਤ ਰਾਣਾ ਜਿਹੜਾ ਸ਼ਾਮਲੀ ਦਾ ਰਹਿਣ ਵਾਲਾ ਯੂਪੀ ਦਾ, ਇਹ ਅੱਜ 6 ਸਾਲ ਬਾਅਦ ਜਿਹੜਾ ਉਹ ਫੜਿਆ ਗਿਆ ਔਰ ਇਹਦੇ ਜਿਹੜੀ ਇਹਦੀ ਗ੍ਰਿਫਤਾਰੀ ਹੋਈ ਹੈ, ਜਿੱਥੇ ਇਹਨੇ ਆਪਣਾ ਜੁਰਮ ਜਿਹੜਾ ਇਹ ਕਬੂਲ ਕਰ ਲਿਆ ਕਿ 2018 27 ਮਈ ਨੂੰ ਇਸੇ ਨੇ ਹੀ ਨਵਜੋਤ ਵਿਰਕ, ਜਿਹਨੂੰ Isapuria Virk ਵੀ ਕਹਿੰਦੇ ਸੀਗੇ, ਉਹਦਾ ਮਰਡਰ ਕੀਤਾ ਸੀ।
ਪੰਜਾਬ ਦੇ ਡੀਜੀ ਪੁਲਿਸ ਗੌਰਵ ਯਾਦਵ ਹੋਣਾ ਨੇ ਵੀ ਟਵੀਟ ਕਰਕੇ ਜਿਹੜਾ ਇਹਦੀ ਜਾਣਕਾਰੀ ਦਿੱਤੀ ਕਿ 6 ਸਾਲ ਬਾਅਦ ਜਿਹੜਾ ਪਰਿਵਾਰ ਨੂੰ ਅਸੀਂ ਜਸਟਿਸ ਸਰਵ ਕੀਤੀ ਆ, ਜਸਟਿਸ ਮਿਲੀ ਆ, ਇਨਸਾਫ ਮਿਲ ਗਿਆ ਪਰਿਵਾਰ ਨੂੰ, ਅਸੀਂ ਜਿਹੜਾ ਦੋਸ਼ੀ ਆ ਉਸ ਨੂੰ ਕਾਬੂ ਕੀਤਾ। ਇਹਨੇ ਫਿਰ ਖੁਲਾਸੇ ਕੀਤੇ ਕਿ ਜਿਹੜੇ ਹਥਿਆਰ ਸਾਡੇ ਕੋਲ ਹੁੰਦੇ ਆ, ਇਹ ਯੂਪੀ ਤੋਂ ਆਉਂਦੇ ਆ। ਹਾਲ ਹੀ ਦੇ ਵਿੱਚ ਅਸੀਂ ਇੱਕ ਨੈਕਸਸ ਦੇਖਿਆ ਸੀਗਾ ਕਿ ਮੱਧ ਪ੍ਰਦੇਸ਼ ਦੇ ਵਿੱਚੋਂ ਵੀ ਜਿਹੜੇ ਹਥਿਆਰ ਆ ਉਹ ਸਪਲਾਈ ਕੀਤੇ ਜਾਂਦੇ ਆ। ਪਾਕਿਸਤਾਨ ਤੋਂ ਵੀ ਡਰੋਨ ਰਾਹੀਂ ਬਹੁਤ ਸਾਰੇ ਹਥਿਆਰ ਜਿਹੜੇ ਆ, ਬਹੁਤ ਸਾਰਾ ਜਿਹੜਾ ਗੋਲੀ ਬਰੂਦ ਆ, ਅਸਲਾ, ਹੈਰੋਇਨ, ਇਹ ਇੱਧਰ ਆਉਂਦਾ। ਇਸੇ ਤਰ੍ਹਾਂ ਹੀ ਜਿਹੜੇ ਇਸ ਕੇਸ ਦੇ ਵਿੱਚ ਹਥਿਆਰ ਵਰਤੇ ਗਏ ਸੀਗੇ, ਇਹ ਦੱਸਦਾ ਹੈ ਕਿ ਯੂਪੀ ਤੋਂ ਅਸੀਂ ਲਿਆਂਦੇ ਸੀਗੇ। ਫਿਰ ਇਹਨੂੰ ਜਦੋਂ ਪੁੱਛਦੇ ਆ ਵੀ ਤੁਸੀਂ ਗੱਡੀ ਸਨੈਚ ਕਰਕੇ ਕਰਨਾ ਕੀ ਸੀਗਾ, ਤੁਹਾਡਾ ਮਕਸਦ ਕੀ ਸੀ, ਇਹ ਦੱਸਦਾ ਹੈ ਕਿ ਸਾਡਾ ਇੱਕ ਹੋਰ ਵਿਰੋਧੀ ਗੈਂਗ ਆ, ਉਹਦੇ ਨਾਲ ਸਾਡੀ ਲਾਗ ਡਾਟ ਸੀ, ਅਸੀਂ ਇਹ ਗੱਡੀ ਉਸ ਗੈਂਗ ਵਾਰ ਦੇ ਵਿੱਚ ਯੂਜ਼ ਕਰਨੀ ਸੀਗੀ, ਪਰ ਕਿਉਂਕਿ ਜਦੋਂ ਅਸੀਂ ਗੱਡੀ ਖੋਹਣ ਲੱਗੇ ਨਵਜੋਤ ਨੇ ਵਿਰੋਧ ਕੀਤਾ, ਅਸੀਂ ਗੁੱਸੇ 'ਚ ਆ ਕੇ ਗੋਲੀਆਂ ਚਲਾ ਦਿੱਤੀਆਂ, ਉਹਦੀ ਮੌਤ ਹੋ ਗਈ, ਤਾਂ ਅਸੀਂ ਗੱਡੀ ਜਿਹੜੀ ਆ ਉਹ ਭਜਾਈ ਨਹੀਂ, ਅਸੀਂ ਸਨੈਚ ਨਹੀਂ ਕੀਤੀ। ਸਿਰਫ ਇੱਕ ਗੱਡੀ ਸਨੈਚ ਕਰਨ ਦੇ ਚੱਕਰ ਦੇ ਵਿੱਚ ਮਾਪਿਆਂ ਦਾ 22 ਸਾਲਾ ਨੌਜਵਾਨ ਪੁੱਤ ਜਿਹੜਾ ਇਹਨਾਂ ਨੇ ਖੋਹ ਲਿਆ। ਇਹ ਯੂਪੀ ਦੇ ਰਾਹੁਲ ਖੱਟਾ ਗੈਂਗ ਦੇ ਨਾਲ ਇਹ ਸੰਬੰਧ ਰੱਖਦਾ ਮੁੰਡਾ ਅਭਿਸ਼ੇਕ ਉਰਫ ਜਿਹਨੂੰ ਰਜਤ ਰਾਣਾ ਵੀ ਕਹਿੰਦੇ ਆ। ਖੈਰ, ਹੁਣ ਇਹ ਮੋਹਾਲੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਜਿੱਥੇ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ ਔਰ ਫਿਰ ਇਹ ਕਈ ਹੋਰ ਖੁਲਾਸੇ ਕਰੇਗਾ ਕਿ ਇਹਨੇ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਜਿਵੇਂ 6 ਸਾਲ ਬਾਅਦ ਨਵਜੋਤ ਵਿਰਕ ਨੂੰ, ਉਹਦੇ ਮਾਤਾ-ਪਿਤਾ ਨੂੰ ਇਨਸਾਫ ਮਿਲਿਆ, ਇਸੇ ਤਰ੍ਹਾਂ ਹੀ ਹੋਰ ਜਿਹੜੀਆਂ ਇਹਨੇ ਵਾਰਦਾਤਾਂ ਕੀਤੀਆਂ, ਹੋਰ ਜਿਹੜੇ ਇਹਨੇ ਜੁਰਮ ਕੀਤੇ ਆ, ਉਹਨਾਂ ਦੇ ਵਿੱਚ ਵੀ ਲੋਕਾਂ ਨੂੰ ਜਿਹੜਾ ਉਹ ਇਨਸਾਫ ਮਿਲਣ ਦੀ ਉਮੀਦ ਹੈ।
Subscribe to One India channel and never miss an update.